ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੋਲਾ ਸਿੰਘ ਸੰਗਰਾਮੀ, ਸੰਗਰਾਮੀ ਕਲਾ ਕੇਂਦਰ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ। ਤੇ ਅਸੀਂ ਬੈਠੇ ਆਂ ਭਾਈ ਸਾਡੇ ਪ੍ਰਧਾਨ ਚਮਕੌਰ ਸਿੰਘ ਸ਼ਾਹਪੁਰ, ਤੇ ਉਹਦੇ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਆਂ। ਆਪਣਾ ਹੈਗਾ ਭਾਈ ਜਿਹੜਾ ਸੰਗਰਾਮੀ ਕਲਾ ਕੇਂਦਰ ਦਾ ਜਿਹੜਾ ਪੇਜ ਆ, ਮੋਨੋਟਾਈਜ਼ ਹੋ ਗਿਆ, ਯਾਨੀ ਸ਼ੁਰੂ ਹੋ ਗਿਆ। ਉਹਨਾਂ ਨੂੰ ਪੁੱਛਦੇ ਆਂ ਭਾਈ ਸਾਡੇ ਇੱਥੇ ਪੇਜ ਬਾਰੇ ਕੀ ਬੋਲਦੇ ਨੇ। ਹਾਂ ਚਮਕੌਰ ਜੀ, ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਸਾਰੇ ਹੀ ਦੇਖ ਰਹੇ ਮੇਰੇ ਸਤਿਕਾਰਯੋਗ ਵੀਰਾਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਸਾਥੀਓ ਖੁਸ਼ੀ ਹੋਈ ਆ ਕਿ ਸਮਾਜ ਦੇ ਵਿੱਚ ਨਾ ਜਦੋਂ ਲੰਬੇ ਸਮੇਂ ਤੋਂ ਚੱਲੇ ਹੋਏ ਆ, ਜਦੋਂ ਕੋਈ ਸਮਾਜ ਸੇਵਾ ਦਾ ਕਾਰਜ ਕਰਦੇ ਆ, ਜਦੋਂ ਉਹਦੀ ਕੋਈ ਆਊਟਪੁੱਟ ਆਉਂਦੀ ਆ, ਜਿਵੇਂ ਪਿੱਛੇ ਜਿਹੇ ਅਸੀਂ ਸੋਸ਼ਲ ਮੀਡੀਆ ਤੋਂ ਪੈਸੇ ਕਿਵੇਂ ਕਮਾਈਏ ਵਿਸ਼ੇ ਦੇ ਉੱਤੇ ਇੱਕ ਬਹੁਤ ਵਧੀਆ ਸੈਮੀਨਾਰ ਕਰਵਾਇਆ ਸੀਗਾ, ਜਿਸ ਵਿੱਚ ਸਤਿਕਾਰਯੋਗ ਵੱਡਾ ਵੀਰ ਗੂਰੀ ਘਰਾਗਣਾਂ ਜੀ, ਸਮਿੰਦਰ ਸਿੰਘ ਜੀ, ਉਹਨਾਂ ਦੇ ਇਸ ਸਮੁੱਚੀ ਟੀਮ ਨੇ ਆ ਕੇ ਇਸ ਬਾਰੇ ਗਾਈਡ ਕੀਤਾ ਸੀਗਾ, ਦੱਸਿਆ ਸੀਗਾ।
ਉਹਨਾਂ ਦੀ ਸਾਰੀ
ਉਹਦਾ ਅੱਜ ਨਤੀਜਾ ਜਿਹੜਾ ਭੋਲਾ ਸਿੰਘ ਦਾ ਜੋ ਸੰਗਰਾਮੀ ਕਲਾ ਕੇਂਦਰ ਸੁਨਾਮ ਦੇ ਨਾਂ ਦੇ ਉੱਤੇ ਚੈਨਲ ਆ, ਪੇਜ ਆ ਫੇਸਬੁੱਕ ਦੇ ਉੱਤੇ, ਜੋ ਪਿਛਲੇ ਲੰਮੇ ਸਮੇਂ ਤੋਂ ਇਹ ਮਿਹਨਤ ਕਰਦਾ ਆ ਰਿਹਾ ਹਨਾ, ਤੇ ਕਈ ਪਲੇਟਫਾਰਮਾਂ ਨਾਲ ਜੁੜਿਆ ਹੋਇਆ, ਉਹਦੇ ਕਰਕੇ ਜਿੱਥੇ ਵੀ ਉਹਨਾਂ ਦੀ ਕਵਰੇਜ ਕਰਦਾ, ਹੋਰ ਵੀ ਬੜੀ ਮਿਹਨਤ ਕਰਦਾ, ਮਿਹਨਤੀ ਇਨਸਾਨ ਆ ਇਹ। ਪਰ ਲੰਬੇ ਸਮੇਂ ਤੋਂ ਇਹਦਾ ਪੇਜ ਤਾਂ ਚੱਲਦਾ ਆ ਰਿਹਾ ਸੀ, ਮਿਹਨਤ ਵੀ ਕਰਦਾ ਆ ਰਿਹਾ ਸੀਗਾ। ਅੱਜ ਖੁਸ਼ੀ ਦੀ ਗੱਲ ਆ, ਮੈਂ ਇਹਨਾਂ ਨੂੰ ਵਧਾਈ ਵੀ ਦਿੰਨਾ ਔਰ ਸਾਰੇ ਸਾਡੇ ਨਾਲ ਜੁੜੇ ਹੋਏ ਜਿੰਨੇ ਸਾਥੀ ਨੇ, ਸਾਰਿਆਂ ਨੂੰ ਵਧਾਈ ਦਿੰਨਾ ਕਿ ਅੱਜ ਇਹਨਾਂ ਦਾ ਜਿਹੜਾ ਪੇਜ ਆ ਉਹ ਮੋਨੋਟਾਈਜ਼ ਹੋ ਗਿਆ ਔਰ ਕੁਛ ਹੀ ਸਮੇਂ ਦੇ ਵਿੱਚ ਇਹਨੂੰ ਇਹਦੇ ਤੋਂ ਇਨਕਮ ਆਉਣ ਲੱਗ ਜੇਗੀ। ਇਨਕਮ ਆਊਗੀ ਤਾਂ ਜੇ ਤੁਸੀਂ ਇਹਦਾ ਸਾਥ ਦਿਓਗੇ। ਦੇਖੋ, ਇਹਨਾਂ ਨੇ ਜਿੱਥੇ ਆਪਾਂ ਜਾਂਦੇ ਆ, ਆਪਣੀਆਂ ਵੀਡੀਓ ਬਣਾ ਕੇ, ਕਵਰੇਜ ਕਰਕੇ, ਆਉਣ ਵਾਲੀ ਦੁਨੀਆ, ਰਹਿੰਦੀ ਦੁਨੀਆ ਤੱਕ ਆਪਾਂ ਨੂੰ ਇਹ ਇੱਕ ਯਾਨੀ ਕਿ ਆਪਣਾ ਕਵਰ ਕਰਕੇ ਆਪਾਂ ਨੂੰ ਆਪਣੀ ਯਾਦ ਬਣਾਉਂਦਾ ਇੱਕ ਲੰਬੀ, ਹਨਾ। ਇਸ ਲਈ ਆਪਣਾ ਵੀ ਕੁਝ ਫਰਜ਼ ਬਣਦਾ ਵੀ ਆਪਾਂ ਇਹਦੀ ਵੱਧ ਤੋਂ ਵੱਧ ਮਦਦ ਕਰੀਏ। ਇਹਦੇ ਚੈਨਲ ਦੇ ਉੱਤੇ ਜਦੋਂ ਕੋਈ ਵੀਡੀਓ ਆਉਂਦੀ ਆ, ਆਪਾਂ ਉਹਨੂੰ ਸ਼ੇਅਰ ਕਰੀਏ, ਆਪਾਂ ਉਹਨੂੰ ਲਾਈਕ ਕਰੀਏ, ਕਮੈਂਟ ਕਰੀਏ, ਹਨਾ, ਚੈਨਲ ਫੋਲੋ ਕਰੀਏ।
ਚੈਨਲ ਫੋਲੋ।
ਉਹਦੇ ਨਾਲ, ਇੰਨੇ ਕੁ ਨਾਲ, ਇਹਦੇ ਸਾਥ ਨਾਲ ਇਹਨੂੰ ਇਨਕਮ ਆਉਣ ਲੱਗੂਗੀ, ਤਾਂ ਇਹ ਯਾਨੀ ਕਿ ਬੇਫਿਕਰ ਹੋ ਕੇ ਜਿੱਥੇ ਅੱਜ ਇਹ ਮਨ ਨਾਲ, ਤਨ ਨਾਲ ਸੇਵਾ ਕਰਦਾ, ਉੱਥੇ ਜਿੱਥੇ ਇਹਨੂੰ ਥੋੜਾ ਧਨ ਆਉਣ ਲੱਗ ਜੂ, ਫਿਰ ਇਹ ਆਪਣੀ ਧਨ ਨਾਲ ਵੀ ਸੇਵਾ ਕਰਨ ਲੱਗ ਜੂ ਬੇਫਿਕਰ ਹੋ ਕੇ। ਇਸ ਲਈ ਮੈਂ ਸਾਰੇ ਹੀ ਸਾਥੀਆਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਅਪੀਲ ਕਰਦਾ ਵੀ ਜਿੰਨੇ ਵੀ ਪਲੇਟਫਾਰਮ ਸਾਡੇ ਨਾਲ ਜੁੜੇ ਹੋਏ ਨੇ, ਉਹ ਭਾਵੇਂ ਸੁਨਾਮ ਤੋਂ ਜੁੜੇ ਹੋਏ ਨੇ, ਊਧਮ ਸਿੰਘ ਵਾਲਾ ਤੋਂ, ਭਾਵੇਂ ਲੌਂਗੋਵਾਲ ਤੋਂ ਬਾਬਾ ਫਰੀਦ ਸੰਸਥਾ ਦੇ ਸਾਥੀ ਜੁੜੇ ਹੋਏ ਨੇ, ਸਾਰੇ ਹੀ ਜਿੰਨੇ ਵੀ ਹੋਰ ਬੜੇ ਹਨਾ ਜੁੜੇ ਹੋਏ ਨੇ, ਸਾਰੇ ਸਾਥੀ ਬਹੁਤ ਜ਼ਿਆਦੇ ਆਪਣੇ ਇਲਾਕੇ ਚੋਂ।
ਪ੍ਰਦੀਪ ਹੋਰੀ।
ਪ੍ਰਦੀਪ ਬਿੱਟੂ ਜੀ, ਸਹਾਰਾ ਕਲੱਬ ਤੋਂ ਜਸਵਿੰਦਰ ਸ਼ਰਮਾ ਜੀ, ਕਿਹਦੇ ਕਿਹਦੇ ਨਾਂ ਲਵਾਂ, ਗਿਆਨੀ ਰਤਨ ਸਿੰਘ ਜੀ, ਜੰਗੀਰ ਸਿੰਘ ਜੀ ਰਤਨ ਜੀ, ਕੇਸਰ ਸਿੰਘ ਢੋਟ, ਕੰਬੋਜ ਬਰਾਦਰੀ ਪੂਰੀ, ਤੇ ਹੋਰ ਸਲਾਈਟ ਲੌਂਗੋਵਾਲ ਤੋਂ ਪ੍ਰੋਫੈਸਰ ਮਨੋਜ ਗੋਇਲ ਜੀ, ਪੀਕੇ ਜੈਨ ਜੀ, ਹੋਰ ਬਹੁਤ ਸਾਰੇ ਲੋਕ, ਜਿਹੜੇ ਲੋਕ ਇੱਕ ਆਪਦੇ ਆਪ 'ਚ ਇੱਕ ਇੱਕ ਸੰਸਥਾਵਾਂ ਨੇ, ਹਨਾ, ਉਹ ਸਾਰੇ ਲੋਕ ਜੁੜੇ ਹੋਏ ਨੇ। ਔਰ ਉਹਨਾਂ ਦੇ ਜਿੰਨੇ ਸਰਕਲ ਨੇ, ਉਹਨਾਂ ਦੇ ਵਿੱਚ ਵੀ ਮੈਂ ਬੇਨਤੀ ਕਰੂੰ ਕਿ ਅਜਿਹੀ ਵੀਡੀਓ ਨੂੰ ਪਾ ਕੇ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਈਏ, ਕਿਉਂਕਿ ਕਹਿੰਦੇ ਨੇ ਵੀ ਜ਼ੁਬਾਨੀ ਤਾਂ ਹਰੇਕ ਤੇ ਆਉਂਦੀ ਆ, ਪਰ ਉਹਨੂੰ ਲੰਮਾ ਸਮਾਂ ਚਲਾਉਣਾ ਔਖਾ ਹੋ ਜਾਂਦਾ। ਜ਼ਿੰਮੇਵਾਰੀ ਤਾਂ ਹਰੇਕ ਤੇ ਆਉਂਦੀ ਆ, ਉਹਨੂੰ ਲੰਮਾ ਸਮਾਂ ਚਲਾਉਣਾ ਔਖਾ ਹੋ ਜਾਂਦਾ। ਇਸੇ ਤਰ੍ਹਾਂ ਚੈਨਲ ਮੋਨੋਟਾਈਜ਼ ਤਾਂ ਹੋ ਜਾਂਦੇ ਨੇ, ਪਰ ਉਹਨਾਂ ਨੂੰ ਲੰਮਾ ਸਮਾਂ ਚਲਾਉਣਾ, ਹਨਾ, ਉਹ ਆਪਣਾ ਸਾਰਿਆਂ ਦਾ, ਜੇ ਆਪਾਂ ਇਹਨਾਂ ਦਾ ਸਾਥ ਦੇਵਾਂਗੇ ਜਿਵੇਂ ਕਿ ਆਪਣਾ ਦਿੰਦੇ ਨੇ, ਤਾਂ ਉਹ ਇਹ ਲੰਬਾ ਸਮਾਂ ਚੱਲੂਗਾ ਤੇ ਇਹਨੂੰ ਇਨਕਮ ਆਉਂਦੀ ਰਹੂਗੀ ਤੇ ਸਮਾਜ ਦੇ ਵਿੱਚ ਇਹ ਵੱਧ ਚੜ੍ਹ ਕੇ ਜਿਹੜੀ ਸੇਵਾ ਦਾ ਆਪਦਾ ਫਰਜ਼ ਨਿਭਾਉਂਦਾ ਰਹੂਗਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਤੇ ਭੋਲਾ ਸਿੰਘ ਨੂੰ ਦੁਬਾਰੇ ਇੱਕ ਵਾਰ ਵਧਾਈ ਦਿੰਦਾ ਹੋਇਆ ਸਮੁੱਚੇ ਪਰਿਵਾਰ ਨੂੰ ਔਰ ਵੀਰੇ ਗੁਰੀ ਘਰਾਗਣਾਂ ਜੀ, ਸਮਿੰਦਰ ਸਿੰਘ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਫ੍ਰੀ ਸਾਨੂੰ ਇਹ ਸੈਮੀਨਾਰ ਦੇ ਕੇ ਗਏ, ਜਿਸ ਦੀ ਬਦੌਲਤ ਅੱਜ ਇਹ ਚੈਨਲ ਆ ਜੋ ਮੋਨੋਟਾਈਜ਼ ਹੋਇਆ। ਕਿਉਂਕਿ 100% ਰਿਜ਼ਲਟ ਕਿਤੇ ਵੀ ਨਹੀਂ ਆਉਂਦਾ ਹੁੰਦਾ, ਜਿੱਥੇ 1-2% ਇਸ ਤਰ੍ਹਾਂ ਦੇ ਰਿਜ਼ਲਟ ਆ ਜਾਂਦੇ ਨੇ, ਉਹਨੂੰ ਅਸੀਂ ਸਫਲ ਮੰਨਦੇ ਹਾਂ। ਅੱਜ ਅਸੀਂ ਇਸ ਕਾਰਜ ਨੂੰ ਕੀਤੇ ਨੂੰ ਆਪਦੇ ਵੱਲੋਂ ਸਫਲਤਾਪੂਰਵਕ ਮੰਨਦੇ ਹਾਂ। ਸਾਰਿਆਂ ਦਾ ਧੰਨਵਾਦ, ਧੰਨਵਾਦ ਜੀ।
ਦੋਸਤੋ, ਇਹ ਹਨ ਚਮਕੌਰ ਸਿੰਘ ਸਾਂਬਰ, ਜੋ ਹੈਂਡੀਕੈਪਡ ਯੂਨੀਅਨ ਦੇ ਸੂਬੇ ਦੇ ਆਗੂ ਨੇ ਤੇ ਉਂਝ ਵੀ ਲੋਕਲ ਜਿਹੜੇ ਕੰਮ ਕਰਦੇ ਰਹਿੰਦੇ ਨੇ, ਤੇ ਜਿਹੜੇ ਲੋਕ ਪੱਖੀ ਕੰਮ ਨੇ। ਮੈਂ ਤੁਹਾਨੂੰ ਦਿਖਾ ਦਿੰਦਾ ਵੀ ਇਹ ਗੱਡੀ ਵੀ ਚਲਾ ਰਹੇ ਨੇਗੇ। ਆਹ ਦੇਖੋ, ਹੱਥ ਨਾਲ ਹੀ ਬਣਾਇਆ ਹੋਇਆ ਸਾਰਾ ਜੁਗਾੜ। ਤੇ ਬਹੁਤ ਮੈਨੂੰ ਇਹਨਾਂ ਦੇ ਸਹਾਰੇ ਨਾਲ ਹੀ ਜਿਹੜਾ ਆਪਣਾ ਚੈਨਲ ਆਪਣਾ ਰੋੜ੍ਹੇ ਪਿਆ ਗਾ। ਤੇ ਤੁਸੀਂ ਇਹਦੀ ਆਵਾਜ਼ ਆਈ। ਤੇ ਇਸ ਕਰਕੇ ਤੁਸੀਂ ਸਾਡੀ ਫੋਲੋ ਜ਼ਰੂਰ ਕਰਾਓ ਸਾਡਾ ਜਿਹੜਾ ਚੈਨਲ ਆ ਵੱਧ ਤੋਂ ਵੱਧ।
ਆਪਣਾ ਫਰਜ਼ ਬਣ ਜਾਂਦਾ ਸਾਥੀਓ ਇਹ। ਹੁਣ ਜੇ ਆਪਾਂ ਵੱਧ ਤੋਂ ਵੱਧ ਇਹਦਾ ਸਾਥ ਦੇਵਾਂਗੇ ਨਾ, ਭੋਲਾ ਸਿੰਘ ਦਾ, ਇਹ ਆਪਣੀ ਹੀ ਸੇਵਾ ਉਦੋਂ ਵੱਧ ਚੜ੍ਹ ਕੇ ਕਰੂਗਾ।
ਹਾਂ, ਹਾਂ। ਕਿੱਥੇ ਫਿਰ
ਹਨਾ, ਆਪਣੇ ਜਿੰਨੇ ਵੀ ਫੰਕਸ਼ਨ ਹੁੰਦੇ ਨੇ, ਜਿਸ ਤਰ੍ਹਾਂ ਦੇ ਛੋਟੇ ਹੋਣ, ਵੱਡੇ ਹੋਣ, ਉਹਨਾਂ ਦਾ ਇਹ ਸਾਰਿਆਂ ਦਾ ਕਵਰੇਜ ਕਰਕੇ, ਉਹਨੂੰ ਉਹਦੇ ਬਹੁਤ ਮਿਹਨਤ ਕਰਕੇ, ਹਨਾ, ਆਪਾਂ ਨੂੰ ਆਪਦੀ ਇੱਕ ਫੋਟੋ ਖਿੱਚ ਕੇ ਚੈਨਲ ਦੇ ਉੱਤੇ ਪਾਉਣ ਦੀ ਖੇਚਲਾ ਕਰਨ ਨੂੰ ਵੀ ਆਪਾਂ ਨੂੰ ਘੋਲ ਹੋ ਜਾਂਦੀ ਹੈ, ਲੇਕਿਨ ਇਹਨੇ ਹਰ ਇੱਕ ਸਮਾਗਮ ਦਾ ਬਹੁਤ ਵੱਡੇ ਲੈਵਲ ਤੇ ਮਿਹਨਤ ਕਰਕੇ ਚੈਨਲ ਦੇ ਉੱਤੇ ਚੜ੍ਹਾਉਂਦਾ। ਇਸ ਕਰਕੇ ਇੰਨਾ ਕੁ ਆਪਣਾ ਵੀ ਫਰਜ਼ ਬਣਦਾ ਕਿ ਇਹਦੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰਾ ਕੇ ਕਮੈਂਟ, ਲਾਈਕ, ਸਾਰਾ ਕੁਝ ਆਪਾਂ ਵੱਧ ਤੋਂ ਵੱਧ ਕਰਾਈਏ।
ਦੋਸਤੋ, ਇੱਕ ਵਾਰ ਫੇਰ ਅਸੀਂ ਲਾਸਟ 'ਚ ਗੁਰੀ ਘਰਾਗਣਾਂ ਜੀ ਦੀ ਜਿਹੜੀ ਸਾਰੀ ਟੀਮ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਜਦੋਂ ਸਲੈਟ ਦੇ ਵਿੱਚ ਇਹ ਜਿਹੜੀ ਰੱਖੀ ਸੀ, ਕਿਵੇਂ ਕੈਂਪ ਰੱਖਿਆ ਸੀ ਜਿਹੜਾ ਹੈਂਡੀਕੈਪਟਾਂ ਨੂੰ ਸਿਖਾਉਣ ਦੇ ਵਾਸਤੇ ਵੀ ਪੈਸਾ ਕਿਵੇਂ ਕਮਾਇਆ ਜਾਵੇ YouTube ਤੇ Facebook ਤੋਂ। ਉਹਨਾਂ ਨੇ ਬਹੁਤ ਸਾਰੇ ਪੁਆਇੰਟ ਦੱਸੇ ਤੇ ਉਹ ਪੁਆਇੰਟਾਂ ਦੇ ਵਿੱਚੋਂ ਮੈਨੂੰ ਕਾਫੀ ਅੱਜ ਵੀ ਯਾਦ ਨੇ। ਜਿਹੜੀ ਮੀਟਿੰਗ ਗੂਰੀ ਘਰਾਗਣਾਂ ਜੀ ਨੇ ਕੀਤੀ, ਉਸ ਨਾਲ ਮੈਨੂੰ ਕਾਫੀ ਜਾਣਕਾਰੀ ਮਿਲੀ, ਮੈਂ ਕਾਫੀ ਇਹ ਤੋਂ ਸੰਭਲਿਆ। ਤੇ ਹੋਰ ਵੀ ਜਿਹੜੇ ਮੇਰੇ ਦੋਸਤ ਮਿੱਤਰ ਨੇ, ਉਹਨਾਂ ਨੂੰ ਵੀ ਕਹਿਣਾ ਵੀ ਭਾਈ ਜਿਹੜੀ ਵੀਡੀਓ ਬਣਾਉਣੀ ਆ, ਐਦਾਂ ਬਣਾਉਣੀ ਆ, ਐਦਾਂ। ਭਾਵੇਂ ਮੈਥੋਂ ਜਾਣਕਾਰ ਵੱਧ ਹੋਣ, ਪਰ ਜਿਹੜੀ ਉਹਦੀ ਗਾਈਡੈਂਸ ਤੇ ਉਹਦੇ ਕਰਕੇ ਸਾਡਾ ਜਿਹੜਾ ਚੈਨਲ ਹੈ, ਜਿਹੜੀ ਨੇੜੇ ਲੱਗਿਆ ਉਸ ਦੇ ਪੈਸੇ ਕਮਾਉਣ ਦੇ ਵੱਲ। ਤੇ ਇੱਕ ਵਾਰ ਫੇਰ ਤੁਹਾਡੇ ਸਾਰੇ ਜਿਹੜੇ ਮੇਰੇ ਨਾਲ ਫੇਸਬੁੱਕ ਪੇਜ ਤੇ ਜਾਂ YouTube ਤੇ ਜੁੜੇ ਹੋਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਮੈਨੂੰ ਇੱਕ ਦੇਸੀ ਜਿਹੇ ਬੰਦੇ ਨੂੰ ਹੁਣ ਤੱਕ ਕਿੱਥੇ ਤੱਕ ਲੈ ਆਏ। ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਜਿੰਦਾਬਾਦ।